Am punjabi kahaniyan ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਹਰ ਇਨਸਾਨ ਤੋਂ ਗਲਤੀਆਂ ਹੁੰਦੀਆਂ ਹਨ। ਮਨੁੱਖ ਗਲਤੀਆਂ ਦਾ ਪੁਤਲਾ ਹੈ। ਉਦਾਹਰਣ ਵਜੋਂ, ਜਦੋਂ ਬੱਚਾ ਤੁਰਨਾ ਸਿੱਖਦਾ ਹੈ, ਉਹ ਹਰ ਕਦਮ ਤੇ ਡਿੱਗਦਾ ਹੈ, ਉਦੋਂ ਵੀ ਉਹ ਖੜ੍ਹਾ ਹੋ ਚੱਲਦਾ ਹੈ ਅਤੇ ਜਦੋਂ ਉਹ ਤੁਰਨਾ ਸਿੱਖ ਲੈਂਦਾ ਹੈ ਤਾਂ ਪੂਰੇ ਘਰ ਵਿੱਚ ਰੌਲਾ ਪਾਉਂਦਾ ਹੈ। ਇਸੇ ਤਰ੍ਹਾਂ ਜਦੋਂ ਮਨੁੱਖ ਵੱਡਾ ਹੁੰਦਾ ਹੈ ਅਤੇ ਉਸ ਨੂੰ ਸਹੀ ਮਾਰਗਦਰਸ਼ਨ ਨਹੀਂ ਮਿਲਦਾ ਤਾਂ ਉਹ ਅਕਸਰ ਧੋਖਾ ਖਾ ਜਾਂਦਾ ਹੈ। ਫੇਰ ਉਹ ਆਪਣੇ ਆਪ ਨੂੰ ਸੰਭਾਲਦਾ ਹੈ, ਹਰ ਰੋਜ਼ ਕੁਝ ਨਵਾਂ ਸਿੱਖਦਾ ਹੈ। ਲੋਕ ਕਹਿੰਦੇ ਹਨ ਕਿ ਪੜ੍ਹਨ ਦੀ ਉਮਰ ਖਤਮ ਹੋ ਗਈ ਹੈ, ਵਿਆਹ ਦੀ ਉਮਰ ਖਤਮ ਹੋ ਗਈ ਹੈ ਅਤੇ ਮੈਂ ਕਹਿੰਦਾ ਹਾਂ ਕਿ ਅਸੀਂ ਹਰ ਰੋਜ਼ ਕੁਝ ਨਵਾਂ ਸਿੱਖਦੇ ਹਾਂ, ਕੁਝ ਨਵਾਂ ਸੁਣਦੇ ਹਾਂ ਅਤੇ ਜ਼ਿੰਦਗੀ ਵਿੱਚ ਅੱਗੇ ਵਧਦੇ ਹਾਂ। ਜੇਕਰ ਅਸੀਂ ਕਿਸੇ ਵੀ ਮਹਾਂਪੁਰਖ ਦੀ ਜੀਵਨੀ 'ਤੇ ਨਜ਼ਰ ਮਾਰੀਏ ਤਾਂ ਉਹ ਆਪਣੇ ਜੀਵਨ ਵਿੱਚ ਇਹ ਮੁਕਾਮ ਮਿਹਨਤ ਕਰਕੇ ਪ੍ਰਾਪਤ ਕਰਦਾ ਹੈ। ਸਾਨੂੰ ਹਮੇਸ਼ਾ ਚੰਗੇ ਲੋਕਾਂ ਦੇ ਸੰਪਰਕ ਵਿੱਚ ਰਹਿਣਾ ਚਾਹੀਦਾ ਹੈ। ਕੋਈ ਵੀ ਵਿਅਕਤੀ ਬਿਲਕੁਲ ਬੁਰਾ ਨਹੀਂ ਹੁੰਦਾ, ਉਸ ਵਿੱਚ ਵੀ ਬਹੁਤ ਸਾਰੀਆਂ ਚੰਗੀਆਂ ਚੀਜ਼ਾਂ ਹੁੰਦੀਆਂ ਹਨ ਜੋ ਸਾਡੇ ਵਿੱਚ ਨਹੀਂ ਹਨ। ਇਸ ਲਈ ਸਾਨੂੰ ਮਨੁੱਖ ਦੇ ਭਲੇ ਵੱਲ ਵਧਣਾ ਚਾਹੀਦਾ ਹੈ ਕਿ ਇਸ ਦੀਆਂ ਬੁਰਾਈਆਂ ਨੂੰ ਅਪਣਾਇਆ ਜਾਵੇ। ਇਸੇ ਤਰ੍ਹਾਂ ਮੇਰੀ ਇਹ ਕਹਾਣੀ ਬਹੁਤ ਗੁੰਝਲਦਾਰ ਹੈ ਅਤੇ ਇਸ ਨੂੰ ਸੁਣ ਕੇ ਤੁਹਾਡੇ ਰੋਂਗਟੇ ਖੜ੍ਹੇ ਹੋ ਜਾਣਗੇ। ਅੱਜ ਮੇਰੇ ਵਿਆਹ ਦਾ ਤੀਜਾ ਦਿਨ ਸੀ, ਪਰ ਮੇਰਾ ਪਤੀ ਮੇਰੇ ਕਮਰੇ ਵਿੱਚ ਸੌਣ ਦੀ ਬਜਾਏ ਮੇਰੀ ਨਣਦ ਦੇ ਕਮਰੇ ਵਿੱਚ ਸੌਂਦਾ ਸੀ। ਮੈਂ ਪੁੱਛਦੀ ਤਾਂ ਉਹ ਕਹਿੰਦਾ ਕਿ ਮੇਰੀ ਭੈਣ ਨੂੰ ਬਿਮਾਰੀ ਹੈ, ਜਿਵੇਂ ਹੀ ਰਾਤ ਹੁੰਦੀ ਹੈ ਉਸ ਨੂੰ ਦੌਰੇ ਪੈ ਜਾਂਦੇ ਹਨ ਅਤੇ ਖੁਦਕੁਸ਼ੀ ਕਰਨ ਦੀ ਕੋਸ਼ਿਸ਼ ਕਰਦੀ ਹੈ। ਇੱਕ ਰਾਤ ਅਚਾਨਕ ਜਦੋਂ ਮੈਂ ਆਪਣੀ ਨਣਦ ਦੇ ਕਮਰੇ ਵਿੱਚ ਗਈ ਤਾਂ ਮੇਰੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ। ਇਹ ਕਹਾਣੀ ਦਾ ਸਿਰਲੇਖ ਸੀ। ਹੁਣ ਮੇਰੀ ਸਾਰੀ ਕਹਾਣੀ ਮੇਰੇ ਆਪਣੇ ਸ਼ਬਦਾਂ ਵਿੱਚ ਸੁਣੋ। ਅੱਜ ਮੇਰਾ ਵਿਆਹ ਸੀ। ਹਰ ਕੁੜੀ ਦੀ ਤਰ੍ਹਾਂ ਮੇਰੇ ਦਿਲ ਵਿੱਚ ਵੀਹ ਹਜ਼ਾਰਾਂ ਰੀਝਾਂ ਸਨ ਅਤੇ ਮੈਂ ਸਿਰਫ ਇਹ ਚਾਹੁੰਦੀ ਸੀ ਕਿ ਮੇਰਾ ਪਤੀ ਮੈਨੂੰ ਪਿਆਰ ਕਰੇ ਅਤੇ ਮੇਰੀ ਇੱਜ਼ਤ ਕਰੇ। ਪਾਰਲਰ ਵਿੱਚ ਤਿਆਰ ਹੁੰਦੀ ਵੀ ਮੈਂ ਇਹੀ ਅਰਦਾਸ ਕਰ ਰਹੀ ਸੀ। ਮੈਨੂੰ ਤਿਆਰ ਕਰਨ ਵਾਲੀ ਨੇ ਕਿਹਾ, ਅੱਜ ਤੂੰ ਇੰਨੀ ਸੋਹਣੀ ਲੱਗ ਰਹੀ ਹੈ ਕਿ ਤੇਰਾ ਪਤੀ ਤੈਨੂੰ ਦੇਖਦੇ ਹੀ ਆਪਣੇ ਹੋਸ਼ ਗੁਆ ਬੈਠੇਗਾ, ਉਹ ਤੈਨੂੰ ਦੇਖ ਕੇ ਪਾਗਲ ਹੋ ਜਾਵੇਗਾ। ਇਹ ਸੁਣ ਕੇ ਮੈਨੂੰ ਸ਼ਰਮ ਆਈ। ਮੈਂ ਆਪਣੀਆਂ ਸਹੇਲੀਆਂ ਨਾਲ ਪਾਰਲਰ ਤੋਂ ਵਿਆਹ ਹਾਲ ਵੱਲ ਜਾ ਰਹੀ ਸੀ ਜਦੋਂ ਮੇਰੀ ਕਾਰ ਇੱਕ ਸਿਗਨਲ 'ਤੇ ਰੁਕੀ। ਮੈਂ ਸਮਾਂ ਲੰਘਣ ਲਈ ਥੋੜ੍ਹਾ ਜਿਹਾ ਇੱਧਰ ਉੱਧਰ ਦੇਖਣ ਲੱਗੀ ਅਤੇ ਇੱਕ ਦ੍ਰਿਸ਼ ਦੇਖ ਕੇ ਹੈਰਾਨ ਰਹਿ ਗਈ। ਸਾਡੇ ਨਾਲ ਵਾਲੀ ਕਾਰ ਵਿੱਚ ਇੱਕ ਕੁੜੀ ਅਤੇ ਇੱਕ ਮੁੰਡਾ ਬੈਠੇ ਸਨ। ਹੈਰਾਨੀ ਵਾਲੀ ਗੱਲ ਇਹ ਸੀ ਕਿ ਉਹ ਕੁੜੀ ਮੇਰੀ ਨਣਦ ਸੀ। ਉਸ ਸਮੇਂ ਉਸ ਨੂੰ ਵਿਆਹ ਵਿੱਚ ਹੋਣਾ ਚਾਹੀਦਾ ਸੀ, ਕਿਉਂਕਿ ਮੇਰੀ ਮਾਂ ਨੇ ਮੈਨੂੰ ਫੋਨ ਕਰਕੇ ਦੱਸਿਆ ਸੀ ਕਿ ਬਰਾਤ ਆ ਗਈ ਹੈ। ਤਾਂ ਮੇਰੀ ਨਣਦ ਇਸ ਸਮੇਂ ਉਸ ਮੁੰਡੇ ਨਾਲ ਕੀ ਕਰ ਰਹੀ ਸੀ ਅਤੇ ਇਹ ਲੜਕਾ ਕੌਣ ਹੈ? ਮੇਰੀ ਨਣਦ ਨੇ ਇਸ ਸਮੇਂ ਪੈਂਟ ਅਤੇ ਕਮੀਜ਼ ਪਾਈ ਹੋਈ ਸੀ।
ਅਤੇ ਉਹ ਇਸ ਤਰ੍ਹਾਂ ਆਰਾਮ ਨਾਲ ਬੈਠੀ ਸੀ, ਇੰਜ ਲੱਗ ਰਿਹਾ ਸੀ ਜਿਵੇਂ ਉਹ ਵਿਆਹ ਵਿੱਚ ਸ਼ਾਮਿਲ ਹੋਣ ਦੇ ਮੂਡ ਵਿੱਚ ਨਹੀਂ ਸੀ। ਮੈਂ ਹੈਰਾਨੀ ਨਾਲ ਉਸ ਦੀ ਕਾਰ ਵੱਲ ਦੇਖਦੀ ਰਹੀ ਜਦੋਂ ਅਚਾਨਕ ਸਿਗਨਲ ਖੁੱਲ੍ਹ ਗਿਆ। ਮੈਂ ਸੋਚਿਆ ਸ਼ਾਇਦ ਉਸ ਨੇ ਮੈਨੂੰ ਦੇਖਿਆ ਹੋਵੇਗਾ, ਕਿਉਂਕਿ ਹੁਣ ਕਾਰ ਦੂਜੇ ਪਾਸੇ ਹੋ ਗਈ ਸੀ। ਮੈਂ ਬਹੁਤ ਹੈਰਾਨ ਅਤੇ ਪਰੇਸ਼ਾਨ ਸੀ। ਇਸੇ ਤਰ੍ਹਾਂ ਮੈਂ ਉਲਝੀ ਵਿਆਹ ਹਾਲ ਵਿੱਚ ਪਹੁੰਚ ਗਈ ਅਤੇ ਕੁਝ ਸਮੇਂ ਵਿੱਚ ਹੀ ਮੇਰਾ ਵਿਆਹ ਸ਼ੁਰੂ ਹੋ ਗਿਆ। ਹਰ ਵੇਲੇ ਮੇਰੀਆਂ ਅੱਖਾਂ ਮੇਰੀ ਨਣਦ ਨੂੰ ਲੱਭਦੀਆਂ ਰਹੀਆਂ, ਪਰ ਉਹ ਕਿਤੇ ਨਜ਼ਰ ਨਹੀਂ ਆਈ। ਇਸ ਦਾ ਮਤਲਬ ਸੀ ਕਿ ਮੇਰੀਆਂ ਅੱਖਾਂ ਨੂੰ ਧੋਖਾ ਨਹੀਂ ਹੋਇਆ ਸੀ, ਮੈਂ ਸੱਚਮੁੱਚ ਉਸ ਨੂੰ ਦੇਖਿਆ ਸੀ। ਜੈਮਾਲਾ ਸਮੇਂ ਮੇਰੇ ਪਤੀ ਨੂੰ ਆਪਣੀ ਭੈਣ ਨੂੰ ਬੁਲਾਉਣ ਲਈ ਕਿਹਾ, ਮੈਂ ਉਹਨਾਂ ਨੂੰ ਇੱਕ ਤੋਹਫ਼ਾ ਦੇਣਾ ਹੈ। ਮੇਰੇ ਪਤੀ ਨੇ ਕਿਹਾ, ਠੀਕ ਹੈ, ਮੈਂ ਉਸ ਨੂੰ ਲੱਭ ਕੇ ਵਾਪਸ ਲਿਆਵਾਂਗਾ, ਉਹ ਇੱਥੇ ਕਿਸੇ ਮਹਿਮਾਨ ਨਾਲ ਬੈਠੀ ਹੋਵੇਗੀ। ਪਰ ਮੇਰੀ ਹੈਰਾਨੀ ਦੀ ਕੋਈ ਹੱਦ ਨਾ ਰਹੀ ਜਦੋਂ ਮੈਂ ਉਸ ਨੂੰ ਆਪਣੇ ਪਤੀ ਦੇ ਨਾਲ ਆਉਂਦੇ ਦੇਖਿਆ ਤਾਂ ਉਹ ਕਿਸੇ ਹੋਰ ਕੁੜੀ ਵਰਗੀ ਲੱਗ ਰਹੀ ਸੀ। ਉਸ ਨੇ ਪੈਰਾਂ ਤੱਕ ਗਾਊਨ ਪਾਇਆ ਹੋਇਆ ਸੀ। ਉਹ ਬਹੁਤ ਚੰਗੀ ਤਰ੍ਹਾਂ ਤਿਆਰ ਸੀ। ਅਸਲ ਵਿੱਚ ਇਹ ਲੜਕੀ ਉਸ ਕਾਰ ਵਿੱਚ ਨਹੀਂ ਸੀ। ਮੈਨੂੰ ਸ਼ੱਕ ਹੋਣ ਲੱਗਾ, ਪਰ ਮੌਕਾ ਅਜਿਹਾ ਨਹੀਂ ਸੀ ਕਿ ਮੈਂ ਉਸ ਦੇ ਕਿਸੇ ਹੋਰ ਸਵਾਲ ਦਾ ਜਵਾਬ ਦੇ ਸਕਾਂ। ਇਸ ਲਈ ਮੈਂ ਮੁਸਕਰਾ ਕੇ ਉਸ ਨੂੰ ਮਿਲਣ ਲੱਗੀ। ਹੁਣ ਮੈਨੂੰ ਸ਼ੱਕ ਹੋ ਗਿਆ ਸੀ, ਕੋਈ ਨਾ ਕੋਈ ਗੜਬੜ ਹੈ। ਜਦੋਂ ਮੈਂ ਚਲੀ ਗਈ ਤਾਂ ਉਹ ਮੇਰੇ ਪਤੀ ਨੂੰ ਕਹਿਣ ਲੱਗੀ, ਭਰਾ, ਤੁਸੀਂ ਆਪਣੀ ਪਤਨੀ ਨਾਲ ਕਾਰ ਵਿੱਚ ਚਲੇ ਜਾਓ, ਮੈਂ ਕਿਸੇ ਹੋਰ ਕਾਰ ਵਿੱਚ ਆਵਾਂਗੀ। ਇਸ ਤੋਂ ਪਹਿਲਾਂ ਕਿ ਮੈਂ ਹੋਰ ਕੁਝ ਬੋਲਦੀ, ਮੇਰੇ ਪਤੀ ਨੇ ਜਲਦੀ ਨਾਲ ਉਸ ਦਾ ਹੱਥ ਫੜਿਆ ਅਤੇ ਉਸ ਨੂੰ ਕਾਰ ਵਿੱਚ ਬਿਠਾਇਆ ਤੇ ਕਿਹਾ, ਤੁਸੀਂ ਜਾਣਦੇ ਹੋ, ਤੁਸੀਂ ਦੋ ਮਿੰਟ ਵੀ ਮੇਰੀ ਨਜ਼ਰ ਤੋਂ ਦੂਰ ਨਹੀਂ ਰਹਿ ਸਕਦੇ ਹੋ। ਮੈਨੂੰ ਚਿੰਤਾ ਹੋਣ ਲੱਗੀ। ਮੇਰੀ ਨਣਦ ਮੁਸਕਰਾਉਂਦੀ ਹੋਈ ਕਾਰ ਵਿੱਚ ਬੈਠ ਗਈ। ਮੈਂ ਇਹ ਸਮਝਣ ਦੀ ਕੋਸ਼ਿਸ਼ ਕਰ ਰਹੀ ਸੀ ਕਿ ਇਹਨਾਂ ਭੈਣਾਂ ਅਤੇ ਭਰਾਵਾਂ ਵਿੱਚ ਕੀ ਹੋ ਰਿਹਾ ਹੈ, ਉਹਨਾਂ ਦੋਵਾਂ ਵਿਚਕਾਰ ਕੀ ਚੱਲ ਰਿਹਾ ਹੈ, ਪਰ ਮੈਂ ਅਸਫਲ ਰਹੀ। ਕਾਰ ਮੇਰੇ ਸਹੁਰੇ ਘਰ ਦੇ ਸਾਹਮਣੇ ਰੁਕ ਗਈ। ਮੇਰੀ ਨਣਦ ਮੈਨੂੰ ਕਮਰੇ ਵਿੱਚ ਛੱਡਣ ਆਈ। ਮੈਨੂੰ ਮੰਜੇ 'ਤੇ ਬਿਠਾ ਕੇ ਨਣਦ ਕਹਿਣ ਲੱਗੀ, ਅੱਜ ਰਾਤ ਆਪਣੇ ਪਤੀ ਨੂੰ ਇਸ ਕਮਰੇ ਤੋਂ ਬਾਹਰ ਨਾ ਜਾਣ ਦਿਓ, ਨਹੀਂ ਤਾਂ ਤੈਨੂੰ ਪਛਤਾਉਣਾ ਪਵੇਗਾ। ਲੱਗਦਾ ਹੈ ਉਹ ਪਾਗਲ ਹੈ। ਵਿਆਹ ਦੀ ਪਹਿਲੀ ਰਾਤ ਹੀ ਪਤੀ ਆਪਣੀ ਪਤਨੀ ਨੂੰ ਕਿਉਂ ਛੱਡ ਦੇਵੇਗਾ? ਅਤੇ ਉਹ ਮੇਰੇ ਵੱਲ ਅਜੀਬ ਜਿਹੀਆਂ ਨਜ਼ਰਾਂ ਨਾਲ ਦੇਖ ਕੇ ਚਲੀ ਗਈ। ਉਸ ਦੇ ਜਾਂਦੇ ਹੀ ਮੇਰਾ ਪਤੀ ਅੰਦਰ ਆ ਗਿਆ। ਉਹ ਕਾਹਲੀ ਵਿੱਚ ਸੀ। ਕਮਰੇ ਵਿੱਚ ਦਾਖਲ ਹੁੰਦੇ ਹੀ ਉਸ ਨੇ ਦਰਾਜ ਵਿੱਚੋਂ ਇੱਕ ਡੱਬਾ ਕੱਢਿਆ ਅਤੇ ਮੇਰੇ ਵੱਲ ਦੇਖ ਕੇ ਉਸ ਨੇ ਕਿਹਾ, ਕੀ ਇਹ ਇੱਕ ਤੋਹਫ਼ਾ ਹੈ? ਮੈਂ ਹੁਣ ਜਾ ਰਿਹਾ ਹਾਂ, ਸਵੇਰੇ ਗੱਲ ਕਰਦੇ ਹਾਂ। ਉਹ ਗੱਲ ਮੁਕਾ ਕੇ ਕਮਰੇ ਤੋਂ ਬਾਹਰ ਚਲਾ ਗਿਆ ਤੇ ਮੈਂ ਪੂਰੀ ਤਰ੍ਹਾਂ ਹੈਰਾਨ ਰਹੀ। ਇਹ ਸਭ ਬਹੁਤ ਜਲਦੀ ਹੋਇਆ ਅਤੇ ਮੈਨੂੰ ਕੁਝ ਕਹਿਣ ਦਾ ਮੌਕਾ ਵੀ ਨਹੀਂ ਮਿਲਿਆ। ਮੈਨੂੰ ਉਸ ਸਮੇਂ ਆਪਣੀ ਨਣਦ ਦੀਆਂ ਗੱਲਾਂ ਇੱਕਦਮ ਯਾਦ ਆ ਰਹੀਆਂ। ਉਸ ਨੇ ਕਿਹਾ ਸੀ ਕਿ ਆਪਣੇ ਪਤੀ ਨੂੰ ਆਪਣੇ ਕੋਲ ਰੱਖੋ ਅਤੇ ਕਿਤੇ ਬਾਹਰ ਨਾ ਜਾਣ ਦਿਓ। ਇਸ ਦਾ ਮਤਲਬ ਸੀ ਕਿ ਉਸ ਨੂੰ ਪਤਾ ਸੀ ਕਿ ਮੇਰਾ ਪਤੀ ਕਿਤੇ ਬਾਹਰ ਜਾ ਰਿਹਾ ਹੈ। ਇਹ ਸਾਰੇ ਸਵਾਲ ਮੇਰੇ ਮਨ ਵਿੱਚ ਪੈਦਾ ਹੋ ਰਹੇ ਸਨ।
ਕੀ ਮੇਰੇ ਨਾਲ ਕੁਝ ਗਲਤ ਹੋਣ ਵਾਲਾ ਹੈ? ਮੈਂ ਅਜੇ ਉਸ ਨੂੰ ਚੰਗੀ ਤਰ੍ਹਾਂ ਜਾਣਦੀ ਵੀ ਨਹੀਂ ਸੀ। ਮੈਂ ਵਿਆਹ ਤੋਂ ਪਹਿਲਾਂ ਇੱਕ ਦੋ ਵਾਰ ਆਪਣੀ ਨਣਦ ਨੂੰ ਤਾਂ ਮਿਲ ਚੁੱਕੀ ਸੀ, ਪਰ ਮੈਂ ਅਜੇ ਵੀ ਉਸ ਨੂੰ ਸਮਝ ਨਹੀਂ ਸਕੀ। ਦੂਜੇ ਪਾਸੇ ਮੇਰਾ ਪਤੀ ਸੀ, ਉਸ ਨੂੰ ਮੇਰੇ ਕੋਲ ਬੈਠਣਾ ਚਾਹੀਦਾ ਸੀ, ਭਾਵੇਂ ਉਸ ਨੂੰ ਮੈਨੂੰ ਛੱਡਣ ਲਈ ਕਿਹਾ ਗਿਆ ਸੀ। ਮੇਰਾ ਰਿਸ਼ਤਾ ਰਿਸ਼ਤੇ ਕਰਵਾਉਣ ਵਾਲੀ ਇੱਕ ਆਂਟੀ ਨੇ ਕਰਵਾਇਆ ਸੀ। ਮੇਰੀ ਮਾਂ ਚਾਹੁੰਦੀ ਸੀ ਕਿ ਮੇਰਾ ਵਿਆਹ ਅਜਿਹੀ ਥਾਂ ਹੋਵੇ ਜਿੱਥੇ ਸਹੁਰਿਆਂ ਤੋਂ ਕੋਈ ਪਰੇਸ਼ਾਨੀ ਨਾ ਹੋਵੇ। ਦਰਅਸਲ ਮੇਰੀ ਮਾਂ ਚਾਹੁੰਦੀ ਸੀ ਕਿ ਕਿ ਮੇਰਾ ਵਿਆਹ ਬਹੁਤ ਵੱਡੇ ਪਰਿਵਾਰ ਵਿੱਚ ਨਾ ਹੋਵੇ, ਕਿਉਂਕਿ ਉਹਨਾਂ ਨੇ ਕਿਹਾ ਸੀ ਕਿ ਉਹ ਆਪਣੀ ਧੀ ਦਾ ਵਿਆਹ ਅਜਿਹੇ ਲੜਕੇ ਨਾਲ ਕਰੇਗੀ ਜੋ ਘਰ ਵਿੱਚ ਖਾਣ ਪੀਣ ਲਈ ਇਕੱਲਾ ਹੀ ਹੋਵੇਗਾ। ਮੇਰੀ ਧੀ ਰਾਜ ਕਰੇਗੀ। ਮੇਰੀ ਮਾਂ ਨੇ ਆਪਣੇ ਸੰਯੁਕਤ ਪਰਿਵਾਰ ਵਿੱਚ ਵੀਹ ਸਾਲ ਬਿਤਾਏ ਸਨ ਅਤੇ ਰੋਜ਼ਾਨਾ ਲੜਾਈਆਂ ਹੁੰਦੀਆਂ ਸਨ। ਦਾਦੀ ਅਰਥਾਤ ਮੇਰੀ ਮਾਂ ਦੀ ਸੱਸ ਅਤੇ ਦਰਾਣੀ ਨੇ ਮੇਰੀ ਮਾਂ ਦਾ ਜੀਣਾ ਦੁੱਭਰ ਕਰ ਦਿੱਤਾ ਸੀ। ਅਸੀਂ ਪਿਛਲੇ ਸਾਲ ਹੀ ਇਕੱਠੇ ਸੀ। ਸਾਨੂੰ ਮਾਨਸਿਕ ਸ਼ਾਂਤੀ ਨਹੀਂ ਸੀ। ਕਦੇ ਆਂਟੀ ਲੜਨ ਲੱਗ ਜਾਂਦੀ ਅਤੇ ਕਦੇ ਦਾਦੀ ਲੜਨ ਲੱਗ ਜਾਂਦੀ। ਨਿੱਕੀ ਨਿੱਕੀ ਗੱਲ ਤੇ ਘਰ 'ਚ ਹੰਗਾਮਾ ਹੋ ਜਾਂਦਾ ਸੀ। ਪਿੱਛੇ ਜਿਹੇ ਮੇਰੀ ਮਾਂ ਨੇ ਕਿਹਾ ਕਿ ਉਹ ਆਪਣੀ ਧੀ ਦਾ ਵਿਆਹ ਇਕਲੌਤੇ ਪਰਿਵਾਰ ਵਿੱਚ ਕਰੇਗੀ, ਪਰ ਉਸ ਨੂੰ ਆਪਣੇ ਪਿਤਾ ਦੇ ਰਿਸ਼ਤੇਦਾਰਾਂ ਤੋਂ ਵੱਖ ਹੋਣਾ ਪਸੰਦ ਨਹੀਂ ਸੀ। ਇੱਥੋਂ ਤੱਕ ਉਸ ਨੇ ਖੁਦ ਹੀ ਉਹ ਘਰ ਛੱਡਣ ਦਾ ਫੈਸਲਾ ਕੀਤਾ। ਉਸ ਦਿਨ ਕੁਝ ਲੋਕ ਮੇਰੀ ਵੱਡੀ ਭੈਣ ਦੇ ਰਿਸ਼ਤੇ ਦੀ ਗੱਲ ਕਰਨ ਆਏ ਸਨ। ਮੇਰੀ ਮਾਸੀ ਅਤੇ ਮੇਰੀ ਵੱਡੀ ਮਾਂ ਨੂੰ ਇਹ ਪਸੰਦ ਨਹੀਂ ਸੀ। ਉਹਨਾਂ ਨੇ ਜਾਣਬੁੱਝ ਕੇ ਘਰ ਵਿੱਚ ਲੜਾਈ ਝਗੜਾ ਸ਼ੁਰੂ ਕਰ ਦਿੱਤਾ ਅਤੇ ਉੱਚੀ ਉੱਚੀ ਆਵਾਜ਼ ਵਿੱਚ ਮੇਰੀ ਭੈਣ ਤੇ ਝੂਠੇ ਇਲਜ਼ਾਮ ਲਗਾਏ ਅਤੇ ਉਹ ਲੋਕ ਚੰਗੇ ਸਨ ਕਿ ਮੇਰੀ ਭੈਣ ਦਾ ਵਿਆਹ ਉੱਥੇ ਹੀ ਹੋਵੇਗਾ, ਪਰ ਉਹਨਾਂ ਨੇ ਇਹ ਕਹਿ ਕੇ ਇਨਕਾਰ ਕਰ ਦਿੱਤਾ ਕਿ ਉਹਨਾਂ ਨੂੰ ਸਾਡੇ ਘਰ ਦਾ ਮਾਹੌਲ ਪਸੰਦ ਨਹੀਂ ਹੈ। ਉਸ ਦਿਨ ਪਾਪਾ ਨੂੰ ਅਹਿਸਾਸ ਹੋਇਆ ਕਿ ਹੁਣ ਵੱਖ ਹੋਣਾ ਹੀ ਬਿਹਤਰ ਹੈ। ਫਿਰ ਅਸੀਂ ਇੱਕ ਵੱਖਰੇ ਕਿਰਾਏ ਦੇ ਮਕਾਨ ਵਿੱਚ ਸ਼ਿਫਟ ਹੋ ਗਏ। ਉਸ ਸਾਲ ਵਿੱਚ ਭੈਣ ਦਾ ਵਿਆਹ ਹੋ ਗਿਆ, ਪਰ ਉਹ ਵੀ ਸਾਂਝੇ ਪਰਿਵਾਰ ਵਿੱਚ ਸੀ। ਵਿਚਾਰੀ ਕੁੜੀ ਹਰ ਸਮੇਂ ਸਹੁਰੇ ਘਰ ਨੌਕਰ ਵਾਂਗ ਕੰਮ ਕਰਦੀ ਸੀ। ਇਸੇ ਲਈ ਮਾਂ ਨੇ ਫੈਸਲਾ ਕੀਤਾ ਸੀ ਕਿ ਮੇਰਾ ਵਿਆਹ ਉੱਥੇ ਹੀ ਕਰੇਗੀ ਜਿੱਥੇ ਇਕੱਲਾ ਲੜਕਾ ਹੋਵੇ। ਉਹਨਾਂ ਨੇ ਕਿਹਾ ਕਿ ਅਸੀਂ ਇੱਕ ਅਣਜਾਣ ਲੜਕੇ ਤੇ ਕਿਵੇਂ ਭਰੋਸਾ ਕਰ ਸਕਦੇ ਹਾਂ ਜੋ ਇਕੱਲਾ ਹੈ ਅਤੇ ਅਸੀਂ ਆਪਣੀ ਧੀ ਨੂੰ ਉਸ ਨੂੰ ਕਿਵੇਂ ਦੇ ਸਕਦੇ ਹਾਂ, ਪਰ ਉਸ ਨੇ ਵੀ ਆਪਣੀ ਮਾਂ ਦੀ ਜਿੱਦ ਮੰਨ ਲਈ। ਫਿਰ ਮੈਨੂੰ ਇਹ ਰਿਸ਼ਤਾ ਮਿਲਿਆ। ਲੜਕੇ ਦੀ ਇੱਕ ਹੀ ਭੈਣ ਸੀ ਅਤੇ ਉਹ ਬਹੁਤ ਚੰਗੇ ਲੋਕ ਸਨ। ਮਾਂ ਨੂੰ ਇਹ ਰਿਸ਼ਤਾ ਬਹੁਤ ਪਸੰਦ ਆਇਆ ਤਾਂ ਉਸ ਨੇ ਰਿਸ਼ਤਾ ਤੈਅ ਕਰ ਦਿੱਤਾ। ਜੋ ਵੀ ਹੋਇਆ, ਇਹ ਮੇਰੀ ਕਿਸਮਤ ਸੀ, ਇਸ ਲਈ ਇਹ ਵਿਆਹ ਹੋਇਆ। ਮੈਂ ਆਪਣੀ ਮਾਂ ਨੂੰ ਕਿਹਾ ਸੀ ਕਿ ਅਣਪਛਾਤੇ ਲੋਕ ਹੋਣ ਕਰਕੇ ਉਹ ਚੰਗੀ ਤਰ੍ਹਾਂ ਪਤਾ ਕਰ ਲਵੇ, ਪਰ ਮੈਂ ਇਹ ਜ਼ਰੂਰੀ ਨਹੀਂ ਸਮਝਿਆ ਅਤੇ ਹੁਣ ਮੈਨੂੰ ਇਹ ਸੋਚ ਕੇ ਚਿੰਤਾ ਹੋ ਰਹੀ ਸੀ ਕਿ ਵਿਆਹ ਦੀ ਪਹਿਲੀ ਰਾਤ ਮੇਰਾ ਪਤੀ ਮੈਨੂੰ ਕਿੱਥੇ ਛੱਡ ਗਿਆ ਸੀ।
ਅਜਿਹਾ ਉਦੋਂ ਹੀ ਹੁੰਦਾ ਹੈ ਜਦੋਂ ਉਹ ਕਿਸੇ ਗਲਤ ਕੰਮ ਵਿੱਚ ਸ਼ਾਮਲ ਹੁੰਦਾ ਹੈ। ਸਾਰੀ ਰਾਤ ਮੇਰੀ ਮੁਸੀਬਤ ਵਿੱਚ ਚਲੀ ਗਈ। ਮੈਂ ਆਪਣੇ ਪਤੀ ਨੂੰ ਉਡੀਕਦੀ ਰਹੀ, ਪਰ ਉਹ ਨਹੀਂ ਆਇਆ। ਸਵੇਰ ਦੀ ਪੂਜਾ ਅਤੇ ਭਗਵਾਨ ਦੀ ਆਰਤੀ ਕਰਨ ਤੋਂ ਬਾਅਦ ਮੈਂ ਇਹੀ ਸੋਚਿਆ, ਮੈਂ ਆਪਣੀ ਨਣਦ ਨੂੰ ਪੁੱਛਦੀ ਹਾਂ, ਉਸ ਨੂੰ ਪਤਾ ਹੋਵੇਗਾ ਕਿ ਉਸ ਦਾ ਭਰਾ ਕਿੱਥੇ ਹੈ। ਮੈਂ ਆਪਣੀ ਨਣਦ ਦੇ ਕਮਰੇ ਦੇ ਦਰਵਾਜ਼ੇ 'ਤੇ ਗਈ ਅਤੇ ਮੇਰਾ ਚਿਹਰਾ ਫਿੱਕਾ ਪੈ ਗਿਆ ਜਦੋਂ ਮੈਂ ਦੇਖਿਆ ਕਿ ਇਹ ਮੇਰੇ ਪਤੀ ਨੇ ਦਰਵਾਜ਼ਾ ਖੋਲ੍ਹਿਆ ਸੀ। ਮੈਂ ਪੂਰੀ ਤਰ੍ਹਾਂ ਹੈਰਾਨ ਸੀ। ਉਹ ਆਪਣੀ ਭੈਣ ਦੇ ਕਮਰੇ ਵਿੱਚ ਕੀ ਕਰ ਰਿਹਾ ਸੀ? ਮੈਨੂੰ ਦੇਖ ਕੇ ਉਹ ਵੀ ਕੁਝ ਚਿੰਤਿਤ ਹੋ ਗਿਆ। ਉਸ ਨੇ ਘਬਰਾ ਕੇ ਪੁੱਛਿਆ, ਪਰ ਗੁੱਸੇ ਵਿੱਚ। ਮੈਂ ਬਿਨਾਂ ਕੁਝ ਕਹੇ ਆਪਣੇ ਕਮਰੇ ਵਿੱਚ ਚਲੀ ਗਈ। ਉਸ ਸਮੇਂ ਮੈਨੂੰ ਬਹੁਤ ਗੁੱਸਾ ਆ ਰਿਹਾ ਸੀ ਕਿ ਉਹ ਆਪਣੀ ਭੈਣ ਦੇ ਕਮਰੇ ਵਿੱਚ ਕਿਉਂ ਸੀ। ਮੈਨੂੰ ਗਲਤ ਨਹੀਂ ਸੋਚਣਾ ਚਾਹੀਦਾ ਸੀ, ਪਰ ਮੇਰੇ ਮਨ ਵਿੱਚ ਬਹੁਤ ਸਾਰੇ ਸ਼ੱਕ ਪੈਦਾ ਹੋ ਗਏ ਸਨ। ਮੇਰੇ ਪਤੀ ਨੇ ਮੇਰਾ ਪਿੱਛਾ ਕੀਤਾ ਅਤੇ ਕਿਹਾ ਕਿ ਮੇਰੀ ਭੈਣ ਬਿਮਾਰ ਹੈ, ਉਸ ਨੂੰ ਚੱਕਰ ਆਉਂਦੇ ਹਨ, ਉਸ ਨੂੰ ਰਾਤ ਨੂੰ ਦੌਰੇ ਪੈਂਦੇ ਹਨ ਅਤੇ ਅਕਸਰ ਖੁਦਕੁਸ਼ੀ ਕਰਨ ਦੀ ਕੋਸ਼ਿਸ਼ ਕਰਦੀ ਹੈ। ਇਸ ਲਈ ਮੈਨੂੰ ਰਾਤ ਨੂੰ ਉਸ ਦੇ ਕੋਲ ਰਹਿਣਾ ਪੈਂਦਾ ਹੈ ਤਾਂ ਜੋ ਆਪਣੇ ਆਪ ਨੂੰ ਕੋਈ ਨੁਕਸਾਨ ਨਾ ਪਹੁੰਚਾ ਸਕੇ। ਜਦੋਂ ਮੇਰੇ ਪਤੀ ਨੇ ਮੇਰੀ ਨਣਦ ਬਾਰੇ ਦੱਸਿਆ ਤਾਂ ਮੈਨੂੰ ਸ਼ਰਮ ਮਹਿਸੂਸ ਹੋਈ। ਉਹ ਕਿੰਨਾ ਚੰਗਾ ਅਤੇ ਦੇਖਭਾਲ ਕਰਨ ਵਾਲਾ ਭਰਾ ਸੀ ਅਤੇ ਉਹ ਉਸ 'ਤੇ ਸਖਤੀ ਵਰਤ ਰਹੀ ਸੀ। ਕੁਝ ਦੇਰ ਬਾਅਦ ਉਸ ਦੀ ਭੈਣ ਵੀ ਉੱਠੀ। ਰਿਸੈਪਸ਼ਨ ਪਾਰਟੀ ਵਿੱਚ ਉਹ ਸਾਰਾ ਸਮਾਂ ਮੇਰੇ ਨੇੜੇ ਹੀ ਬੈਠੀ ਰਹੀ। ਜਿਸ ਤਰ੍ਹਾਂ ਉਹ ਹੱਸ ਰਹੀ ਸੀ, ਮਹਿਮਾਨਾਂ ਨਾਲ ਗੱਲਬਾਤ ਕਰ ਰਹੀ ਸੀ, ਉਸ ਨੂੰ ਦੇਖ ਕੇ ਅਜਿਹਾ ਬਿਲਕੁਲ ਨਹੀਂ ਲੱਗਦਾ ਸੀ ਉਹ ਬਿਮਾਰ ਹੋ ਸਕਦੀ ਹੈ। ਮੇਰੇ ਪਤੀ ਨੇ ਰਾਤ ਨੂੰ ਫਿਰ ਉਹੀ ਕੰਮ ਕੀਤਾ। ਉਹ ਮੇਰੇ ਕਮਰੇ ਵਿੱਚੋਂ ਬਾਹਰ ਨਿਕਲਿਆ ਅਤੇ ਮੈਨੂੰ ਕਿਹਾ ਕਿ ਮੈਨੂੰ ਆਪਣੀ ਭੈਣ ਦੇ ਕਮਰੇ ਵਿੱਚ ਸੌਣਾ ਪਵੇਗਾ। ਉਹ ਚਲਾ ਗਿਆ ਅਤੇ ਮੈਂ ਸੋਚਣ ਲੱਗੀ, ਜੇ ਉਸ ਨੂੰ ਆਪਣੀ ਭੈਣ ਦਾ ਇੰਨਾ ਖਿਆਲ ਰੱਖਣਾ ਸੀ ਤਾਂ ਮੇਰੇ ਨਾਲ ਵਿਆਹ ਕਿਉਂ ਕੀਤਾ? ਇਹ ਸਭ ਕਦੋਂ ਤੱਕ ਚੱਲਦਾ ਰਹੇਗਾ ਕਿ ਉਹ ਹਰ ਰਾਤ ਆਪਣੀ ਭੈਣ ਦੇ ਕਮਰੇ ਵਿੱਚ ਜਾ ਕੇ ਸੌਂਦਾ ਰਹੇਗਾ? ਅੱਜ ਵਾਲੀ ਰਾਤ ਵੀ ਅਜਿਹਾ ਹੀ ਹੋਇਆ। ਅੱਜ ਤੀਸਰਾ ਦਿਨ ਸੀ ਅਤੇ ਮੈਂ ਹੁਣ ਬਹੁਤ ਤੰਗ ਆ ਗਈ ਸੀ। ਮੈਂ ਜਾ ਕੇ ਆਪਣੀ ਨਣਦ ਦੇ ਕਮਰੇ ਦੇ ਦਰਵਾਜ਼ੇ ਕੋਲ ਪਹੁੰਚ ਗਈ, ਪਰ ਸ਼ਾਇਦ ਦੋਵੇਂ ਬਹੁਤ ਗੂੜ੍ਹੀ ਨੀਂਦ ਵਿੱਚ ਸੌ ਰਹੇ ਸਨ। ਉਸ ਨੇ ਦਰਵਾਜ਼ਾ ਵੀ ਨਹੀਂ ਖੋਲ੍ਹਿਆ। ਇਹ ਸਭ ਕੀ ਹੋ ਰਿਹਾ ਸੀ? ਉਹ ਦਰਵਾਜ਼ਾ ਕਿਉਂ ਨਹੀਂ ਖੋਲ੍ਹ ਰਿਹਾ ਸੀ? ਮੈਨੂੰ ਬਹੁਤ ਗੁੱਸਾ ਆ ਰਿਹਾ ਸੀ। ਕਾਫ਼ੀ ਦੇਰ ਦਰਵਾਜ਼ਾ ਖੜਕਾਉਣ ਤੋਂ ਬਾਅਦ ਮੈਂ ਵਾਪਸ ਆਪਣੇ ਕਮਰੇ ਵਿੱਚ ਆ ਗਈ। ਮੈਂ ਉਸ ਨੂੰ ਪੁੱਛਿਆ, ਤੁਸੀਂ ਬੀਤੀ ਰਾਤ ਦਰਵਾਜ਼ਾ ਕਿਉਂ ਨਹੀਂ ਖੋਲ੍ਹਿਆ? ਉਸ ਨੇ ਮੈਨੂੰ ਦਿਲਾਸਾ ਦਿੱਤਾ ਤੇ ਕਿਹਾ, ਮੈਂ ਗੂੜ੍ਹੀ ਨੀਂਦ ਵਿੱਚ ਸੀ, ਇਸ ਲਈ ਮੈਨੂੰ ਪਤਾ ਨਹੀਂ ਲੱਗ ਸਕਿਆ। ਮੈਂ ਉਸ ਨੂੰ ਕਿਹਾ, ਜੇ ਤੂੰ ਆਪਣੀ ਭੈਣ ਦੇ ਕਮਰੇ ਵਿੱਚ ਸੌਂਦਾ ਹੈ ਤਾਂ ਦਰਵਾਜ਼ਾ ਖੁੱਲ੍ਹਾ ਰੱਖ। ਮੇਰੇ ਸਵਾਲ 'ਤੇ ਉਹ ਪਰੇਸ਼ਾਨ ਅਤੇ ਘਬਰਾ ਗਿਆ। ਉਸ ਨੇ ਕਿਹਾ, ਮੈਂ ਤੁਹਾਨੂੰ ਦੱਸਿਆ ਸੀ ਕਿ ਉਸ ਨੂੰ ਦੌਰੇ ਪੈਂਦੇ ਹਨ ਅਤੇ ਇਸ ਲਈ ਮੈਂ ਉਸ ਦੀ ਸੁਰੱਖਿਆ ਲਈ ਦਰਵਾਜ਼ਾ ਬੰਦ ਕਰ ਦਿੱਤਾ ਹੈ। ਮੈਂ ਆਪਣੀ ਭੈਣ ਨੂੰ ਆਪਣੇ ਆਪ ਨੂੰ ਨੁਕਸਾਨ ਪਹੁੰਚਾਉਣ ਦਾ ਮੌਕਾ ਨਹੀਂ ਦੇਵਾਂਗਾ। ਉਸ ਨੇ ਕਿਹਾ ਕਿ ਉਹ ਇਸ ਗੱਲ ਤੋਂ ਡਰਦਾ ਹੈ। ਮੈਂ ਤੁਹਾਡੀ ਭੈਣ ਦਾ ਖਿਆਲ ਰੱਖਾਂਗੀ, ਤੁਸੀਂ ਕਮਰੇ ਵਿੱਚ ਰਹੋ। ਜਦੋਂ ਮੈਂ ਉਸ ਨੂੰ ਕਿਹਾ ਤਾਂ ਉਹ ਥੋੜ੍ਹਾ ਘਬਰਾ ਗਿਆ ਅਤੇ ਕਿਹਾ, ਹੁਣ ਨਹੀਂ, ਜਦੋਂ ਤੱਕ ਉਹ ਠੀਕ ਨਹੀਂ ਹੋ ਜਾਂਦੀ, ਮੈਂ ਕਿਸੇ ਨੂੰ ਉਸ ਦੇ ਨੇੜੇ ਨਹੀਂ ਰਹਿਣ ਦੇ ਸਕਦਾ। ਮੈਂ ਰੋਣ ਲੱਗੀ, ਪਰ ਮੇਰੇ ਪਤੀ ਨੇ ਮੈਨੂੰ ਚੁੱਪ ਨਹੀਂ ਕਰਵਾਇਆ ਅਤੇ ਚਲੇ ਗਏ। ਮੇਰੀ ਨਣਦ ਕਮਰੇ ਵਿੱਚ ਆਈ ਅਤੇ ਮੈਨੂੰ ਚੁੱਪ ਕਰਵਾਉਣ ਦੀ ਕੋਸ਼ਿਸ਼ ਕੀਤੀ ਅਤੇ ਕਿਹਾ, ਮੈਂ ਰਾਤ ਨੂੰ ਆਪਣੇ ਭਰਾ ਨੂੰ ਦੱਸਿਆ ਸੀ ਕਿ ਭਾਬੀ ਦਰਵਾਜ਼ਾ ਖੜਕਾ ਰਹੀ ਹੈ, ਦਰਵਾਜ਼ਾ ਖੋਲ੍ਹੋ, ਉਹ ਬਹੁਤ ਡਰੀ ਹੋਈ ਲੱਗ ਰਹੀ ਹੈ। ਮੈਂ ਉਸ ਨੂੰ ਪੁੱਛਿਆ ਕਿ ਤੁਹਾਨੂੰ ਰਾਤ ਨੂੰ ਦੌਰੇ ਪੈਂਦੇ ਹਨ, ਇਸ ਲਈ ਤੁਹਾਡਾ ਭਰਾ ਤੁਹਾਡੇ ਕਮਰੇ ਵਿੱਚ ਸੌਂਦਾ ਹੈ। ਮੇਰੀਆਂ ਗੱਲਾਂ ਸੁਣ ਕੇ ਉਹ ਡਰ ਗਈ। ਉਹ ਕੁਝ ਕਹਿਣ ਲਈ ਰੁਕ ਗਈ, ਫੇਰ ਕਮਰੇ ਤੋਂ ਬਾਹਰ ਭੱਜ ਗਈ। ਉਸ ਦਾ ਇਹ ਵਤੀਰਾ ਬਿਲਕੁਲ ਵੀ ਸਮਝ ਤੋਂ ਬਾਹਰ ਸੀ। ਇਹ ਕੀ ਤਰੀਕਾ ਸੀ? ਮੇਰਾ ਪਤੀ ਘਰ ਵਿੱਚ ਸੀ ਅਤੇ ਉਹ ਮੇਰੇ ਨਾਲ ਰਹਿਣ ਦੀ ਬਜਾਏ ਇਸ ਤਰ੍ਹਾਂ ਆਪਣੀ ਭੈਣ ਨਾਲ ਸੀ। ਜਦੋਂ ਦੋਵਾਂ ਪਤੀ ਪਤਨੀ ਨੂੰ ਪਾਰਟੀ ਵਿੱਚ ਬੁਲਾਇਆ ਗਿਆ ਤਾਂ ਉਹਨਾਂ ਕਿਹਾ ਕਿ ਤੁਸੀਂ ਇਕੱਲੇ ਜਾਓ ਅਤੇ ਤੁਹਾਡਾ ਜਾਣਾ ਬਹੁਤ ਜ਼ਰੂਰੀ ਹੈ, ਇਸ ਲਈ ਮੇਰੀ ਭੈਣ ਵੀ ਤੁਹਾਡੇ ਨਾਲ ਜਾਵੇਗੀ, ਜਦਕਿ ਉਸ ਦੀ ਭੈਣ ਬਿਲਕੁਲ ਵੀ ਨਾਲ ਨਹੀਂ ਜਾਣਾ ਚਾਹੁੰਦੀ ਸੀ। ਉਸ ਨੇ ਇਸ਼ਾਰੇ ਨਾਲ ਮੈਨੂੰ ਆਪਣੇ ਨਾਲ ਲੈ ਜਾਣ ਤੋਂ ਵੀ ਵਰਜਿਆ, ਪਰ ਮੈਨੂੰ ਨਹੀਂ ਪਤਾ ਕਿ ਮੇਰੇ ਪਤੀ ਨੂੰ ਕੀ ਸਮੱਸਿਆ ਸੀ, ਉਸ ਨੂੰ ਵੀ ਨਾਲ ਲੈ ਗਿਆ। ਮੈਨੂੰ ਅਹਿਸਾਸ ਹੋ ਗਿਆ ਸੀ ਕਿ ਮੇਰੀ ਨਣਦ ਮੇਰੇ ਪਤੀ ਤੋਂ ਬਹੁਤ ਡਰਦੀ ਸੀ ਅਤੇ ਇਹ ਵੀ ਨੋਟ ਕੀਤਾ ਸੀ ਕਿ ਮੇਰਾ ਪਤੀ ਉਸ ਨਾਲ ਬਹੁਤ ਸਖਤ ਸੀ। ਉਸ ਕੋਲ ਮੋਬਾਈਲ ਵੀ ਨਹੀਂ ਸੀ ਅਤੇ ਉਸ ਨੂੰ ਘਰੋਂ ਬਾਹਰ ਵੀ ਨਹੀਂ ਜਾਣ ਦਿੱਤਾ ਜਾਂਦਾ ਸੀ। ਸਾਰਾ ਦਿਨ ਰਾਤ ਮੇਰਾ ਪਤੀ ਉਸ ਨੂੰ ਘੂਰਦਾ ਰਹਿੰਦਾ ਸੀ। ਇੰਝ ਲੱਗਦਾ ਸੀ ਜਿਵੇਂ ਉਹ ਮੈਨੂੰ ਇਸ ਘਰ ਲੈ ਕੇ ਆਉਣ ਤੋਂ ਬਾਅਦ ਭੁੱਲ ਗਿਆ ਹੋਵੇ। ਇੱਕ ਦਿਨ ਮੈਂ ਉਸ ਨੂੰ ਕਿਹਾ ਕਿ ਜੇ ਤੇਰੀ ਭੈਣ ਨੂੰ ਦੌਰੇ ਪੈ ਗਏ ਸਨ ਤਾਂ ਉਸ ਨੂੰ ਡਾਕਟਰ ਕੋਲ ਲੈ ਚੱਲੀਏ, ਪਰ ਮੇਰੇ ਪਤੀ ਨੇ ਕਿਹਾ ਕਿ ਚਿੰਤਾ ਕਰਨ ਦੀ ਕੋਈ ਲੋੜ ਨਹੀਂ ਹੈ, ਮੈਂ ਉਸ ਨੂੰ ਦਵਾਈ ਦੇ ਰਿਹਾ ਹਾਂ, ਉਹ ਠੀਕ ਹੋ ਜਾਵੇਗੀ। ਉਸ ਦਿਨ ਦੋਵੇਂ ਭੈਣ ਭਰਾ ਕਿਤੇ ਗਏ ਹੋਏ ਸਨ ਅਤੇ ਮੈਨੂੰ ਆਪਣੀ ਨਣਦ ਦੇ ਕਮਰੇ ਦੀ ਤਲਾਸ਼ੀ ਲੈਣ ਦਾ ਮੌਕਾ ਮਿਲਿਆ। ਜਦੋਂ ਮੈਂ ਉਸ ਦੇ ਕਮਰੇ ਵਿੱਚ ਗਈ ਤਾਂ ਨਾ ਤਾਂ ਕੋਈ ਗੋਲੀਆਂ ਅਤੇ ਨਾ ਹੀ ਕੋਈ ਰਿਪੋਰਟ ਮਿਲੀ। ਫਿਰ ਮੇਰਾ ਪਤੀ ਮੈਨੂੰ ਝੂਠ ਕਿਉਂ ਬੋਲ ਰਿਹਾ ਸੀ? ਜੇ ਉਹ ਇਸ ਦਾ ਇਲਾਜ ਕਰਵਾ ਰਿਹਾ ਹੁੰਦਾ ਤਾਂ ਉਸ ਨੂੰ ਦਵਾਈ ਦੇ ਪੱਤੇ ਜਾਂ ਕੁਝ ਅਜਿਹਾ ਮਿਲਦਾ ਜੋ ਇਹ ਸਾਬਤ ਕਰ ਦਿੰਦਾ। ਮੈਨੂੰ ਆਪਣੇ ਪਤੀ 'ਤੇ ਸ਼ੱਕ ਹੋ ਗਿਆ। ਮੈਂ ਉਸ ਨੂੰ ਦਰਵਾਜ਼ਾ ਬੰਦ ਨਾ ਕਰਨ ਲਈ ਵੀ ਕਿਹਾ ਸੀ, ਪਰ ਉਸ ਨੇ ਮੇਰੀ ਇੱਕ ਨਾ ਸੁਣੀ।
ਇਸ ਲਈ ਹੁਣ ਮੈਂ ਵੀ ਸੋਚਿਆ ਕਿ ਕੀ ਕਰੀਏ। ਮੈਂ ਉਸ ਕਮਰੇ ਦੀ ਚਾਬੀ ਛੁਪਾ ਕੇ ਆਪਣੇ ਕਮਰੇ ਵਿੱਚ ਲੈ ਆਈ ਅਤੇ ਸਵੇਰੇ ਦੋਵੇਂ ਵਾਪਸ ਆ ਗਏ। ਜਿਵੇਂ ਹੀ ਮੇਰਾ ਪਤੀ ਆਇਆ, ਉਸ ਨੇ ਮੈਨੂੰ ਕਿਹਾ ਕਿ ਹੁਣ ਤੁਹਾਡੀ ਸਮੱਸਿਆ ਬਹੁਤ ਜਲਦੀ ਖਤਮ ਹੋ ਜਾਵੇਗੀ, ਕੁਝ ਦਿਨਾਂ ਦੀ ਹੀ ਗੱਲ ਹੈ। ਮੇਰੀ ਨਣਦ ਦਾ ਚਿਹਰਾ ਦੇਖ ਕੇ ਲੱਗਦਾ ਸੀ ਜਿਵੇਂ ਉਹ ਰੋਂਦੀ ਆਈ ਹੋਵੇ। ਰਾਤ ਨੂੰ ਮੇਰਾ ਪਤੀ ਉਸ ਦੇ ਕਮਰੇ ਵਿੱਚ ਚਲਾ ਗਿਆ। ਮੈਂ ਰਾਤ ਨੂੰ ਜਾਗੀ ਅਤੇ ਉਸ ਦੇ ਕਮਰੇ ਦਾ ਦਰਵਾਜ਼ਾ ਖੋਲ੍ਹ ਕੇ ਉਸ ਦੇ ਕਮਰੇ ਵਿੱਚ ਦਾਖਲ ਹੋਣ ਵਾਲੀ ਸੀ, ਜਦੋਂ ਉਹ ਨਜ਼ਾਰਾ ਦੇਖ ਕੇ ਮੇਰੇ ਹੋਸ਼ ਉੱਡ ਗਏ। ਮੈਂ ਦੇਖਿਆ ਕਿ ਮੇਰੇ ਪਤੀ ਨੇ ਮੇਰੀ ਨਣਦ ਨੂੰ ਸੰਗਲਾਂ ਨਾਲ ਬੰਨ੍ਹਿਆ ਹੋਇਆ ਸੀ ਅਤੇ ਉਸ ਦਾ ਸਿਰ ਹੱਥਾਂ ਵਿੱਚ ਰੱਖ ਕੇ ਸੋ ਰਿਹਾ ਸੀ। ਮੇਰੀ ਨਣਦ ਸ਼ਾਇਦ ਮੈਨੂੰ ਦੇਖ ਕੇ ਜਾਗ ਪਈ ਸੀ ਅਤੇ ਮੈਨੂੰ ਬਾਹਰ ਜਾਣ ਦਾ ਇਸ਼ਾਰਾ ਕਰ ਰਹੀ ਸੀ। ਉਸ ਨੇ ਕਿਹਾ। ਮੈਂ ਉਸ ਨੂੰ ਇਸ ਤਰ੍ਹਾਂ ਦੇਖ ਕੇ ਹੈਰਾਨ ਰਹਿ ਗਈ ਅਤੇ ਆਪਣੇ ਪਤੀ ਨੂੰ ਜਗਾਉਣਾ ਚਾਹੁੰਦੀ ਸੀ ਅਤੇ ਪੁੱਛਣਾ ਚਾਹੁੰਦੀ ਸੀ ਕਿ ਇਹ ਸਭ ਕੀ ਹੈ, ਪਰ ਜਦੋਂ ਉਹਨੇ ਹੱਥ ਜੋੜ ਲਏ ਤਾਂ ਮੈਂ ਬਾਹਰ ਆ ਗਈ। ਡਰ ਦੇ ਮਾਰੇ ਮੈਂ ਸਾਰੀ ਰਾਤ ਸੋਚਦੀ ਰਹੀ ਕਿ ਮੇਰੇ ਪਤੀ ਨੇ ਆਪਣੀ ਭੈਣ ਨੂੰ ਕਿਉਂ ਬੰਨ੍ਹਿਆ ਹੈ, ਕਾਰਨ ਕੀ ਸੀ। ਸਵੇਰੇ ਆਉਂਦਿਆਂ ਹੀ ਮੈਂ ਬਹਾਨਾ ਬਣਾ ਕੇ ਨਣਦ ਨੂੰ ਆਪਣੇ ਕਮਰੇ ਵਿੱਚ ਬੁਲਾਇਆ ਅਤੇ ਉਸ ਨੂੰ ਪੁੱਛਿਆ ਕਿ ਮੈਂ ਰਾਤ ਨੂੰ ਕੀ ਦੇਖਿਆ ਸੀ, ਤਾਂ ਉਹ ਰੋਣ ਲੱਗ ਪਈ ਅਤੇ ਕਹਿਣ ਲੱਗੀ, ਜਦੋਂ ਤੋਂ ਮੰਮੀ ਡੈਡੀ ਦੀ ਮੌਤ ਹੋਈ ਹੈ, ਮੇਰੇ ਭਰਾ ਦਾ ਵਿਹਾਰ ਬਦਲ ਗਿਆ ਹੈ ਅਤੇ ਉਹ ਚਾਹੁੰਦੇ ਹਨ ਕਿ ਮੈਂ ਆਪਣੀ ਸਾਰੀ ਜ਼ਮੀਨ ਜਾਇਦਾਦ ਉਹਨਾਂ ਦੇ ਨਾਮ 'ਤੇ ਤਬਦੀਲ ਕਰ ਦਿਆਂ ਅਤੇ ਹਰ ਰੋਜ਼ ਉਹ ਮੈਨੂੰ ਆਪਣੇ ਹਿੱਸੇ ਦੀ ਜਾਇਦਾਦ ਨੂੰ ਉਹਨਾਂ ਦੇ ਨਾਮ 'ਤੇ ਤਬਦੀਲ ਕਰਨ ਲਈ ਕਹਿੰਦੇ ਹਨ। ਜਦੋਂ ਮੈਂ ਇਨਕਾਰ ਕੀਤਾ ਤਾਂ ਉਹਨਾਂ ਨੇ ਮੈਨੂੰ ਕੁੱਟਿਆ। ਰਾਤ ਨੂੰ ਵੀ ਉਹ ਮੈਨੂੰ ਜੰਜੀਰਾਂ ਨਾਲ ਬੰਨ੍ਹ ਦਿੰਦੇ ਹਨ ਤਾਂ ਜੋ ਮੈਂ ਦੁਖੀ ਰਹਾਂ। ਮੈਂ ਕਈ ਵਾਰ ਉਸ ਦੇ ਪੈਰੀਂ ਪੈ ਗਈ, ਮੈਨੂੰ ਜਾਣ ਦਿਓ, ਮੈਨੂੰ ਇੰਨਾ ਦੁੱਖ ਨਾ ਦਿਓ, ਪਰ ਉਹ ਹੌਲੀ-ਹੌਲੀ ਮੇਰੀ ਜਾਨ ਲੈਣ ਦੀ ਕੋਸ਼ਿਸ਼ ਕਰ ਰਹੇ ਹਨ। ਉਹ ਰੋਣ ਲੱਗੀ ਅਤੇ ਇਹ ਸਭ ਸੁਣ ਕੇ ਮੈਨੂੰ ਬਹੁਤ ਬੁਰਾ ਲੱਗਾ। ਮੇਰਾ ਪਤੀ ਇੰਨਾ ਮਾੜਾ ਵਿਅਕਤੀ ਹੋ ਸਕਦਾ ਹੈ, ਮੈਂ ਕਦੇ ਸੋਚਿਆ ਵੀ ਨਹੀਂ ਸੀ ਕਿ ਜੇ ਮੈਂ ਅੱਜ ਰਾਤ ਨੂੰ ਇਹ ਸਭ ਆਪਣੀਆਂ ਅੱਖਾਂ ਨਾਲ ਨਾ ਦੇਖਿਆ ਹੁੰਦਾ ਤਾਂ ਸ਼ਾਇਦ ਮੈਨੂੰ ਵਿਸ਼ਵਾਸ ਨਾ ਹੁੰਦਾ ਕਿ ਮੇਰੀ ਨਣਦ ਕਿੰਨਾ ਦੁੱਖ ਸਹਿ ਰਹੀ ਹੈ। ਪਰ ਹੁਣ ਸਾਰੀ ਅਸਲੀਅਤ ਖੁੱਲ੍ਹ ਕੇ ਸਾਹਮਣੇ ਆ ਚੁੱਕੀ ਸੀ। ਮੇਰੀ ਨਣਦ ਮੈਨੂੰ ਜੱਫੀ ਪਾ ਕੇ ਰੋਣ ਲੱਗ ਪਈ, ਭਾਬੀ ਮੈਨੂੰ ਇੱਥੋਂ ਕਿਤੇ ਭੇਜ ਦਿਓ, ਮੇਰੀ ਜਾਨ ਬਚਾ ਲਓ। ਉਸ ਨੂੰ ਚੁੱਪ ਕਰਾ ਦਿੱਤਾ ਅਤੇ ਸੋਚ ਰਹੀ ਸੀ ਕਿ ਹੁਣ ਮੈਂ ਕੀ ਕਰਾਂ। ਕੁਝ ਸਮੇਂ ਬਾਅਦ ਮੇਰਾ ਪਤੀ ਮੇਰੇ ਕੋਲ ਆਇਆ ਤੇ ਕਿਹਾ ਕਿ ਮੈਂ ਆਪਣੀ ਭੈਣ ਦਾ ਰਿਸ਼ਤਾ ਤੈਅ ਕਰ ਦਿੱਤਾ ਹੈ, ਕੱਲ੍ਹ ਉਸ ਨੂੰ ਮੁੰਡੇ ਵਾਲੇ ਦੇਖਣ ਲਈ ਆ ਰਹੇ ਹਨ। ਮੈਂ ਅਗਲੇ ਐਤਵਾਰ ਆਪਣੀ ਭੈਣ ਨੂੰ ਅਲਵਿਦਾ ਕਰਾਂਗਾ। ਇਹ ਸੁਣ ਕੇ ਮੈਂ ਦੰਗ ਰਹਿ ਗਈ। ਮੇਰੀ ਨਣਦ ਕੁਝ ਹੋਰ ਹੀ ਕਹਿ ਰਹੀ ਸੀ। ਉਹ ਉਸ ਦਾ ਵਿਆਹ ਇੱਕ ਅਮੀਰ ਬਜ਼ੁਰਗ ਨਾਲ ਕਰਵਾ ਰਿਹਾ ਹੈ। ਉਸ ਦੇ ਬਦਲੇ ਵਿੱਚ ਬੁੱਢੇ ਤੋਂ ਪੈਸੇ ਵੀ ਮੰਗੇ ਸਨ ਅਤੇ ਕਹਿ ਰਹੇ ਸਨ ਕਿ ਉਸ ਨੇ ਮੁੰਡੇ ਨਾਲ ਰਿਸ਼ਤਾ ਤੈਅ ਕਰ ਦਿੱਤਾ ਹੈ। ਇਹ ਸਭ ਕੀ ਸੀ? ਮੇਰੇ ਪਤੀ ਨੇ ਕਹਿਣਾ ਸ਼ੁਰੂ ਕਰ ਦਿੱਤਾ ਕਿ ਮੈਂ ਸਿਰਫ਼ ਆਪਣੀ ਭੈਣ ਦਾ ਵਿਆਹ ਕਰਨਾ ਚਾਹੁੰਦਾ ਹਾਂ ਤਾਂ ਕਿ ਮੈਂ ਆਪਣੇ ਮਾਪਿਆਂ ਦੇ ਸਾਹਮਣੇ ਆਪਣਾ ਸਿਰ ਉੱਚਾ ਕਰ ਸਕਾਂ। ਮੇਰਾ ਪਤੀ ਅੰਦਰੋਂ ਇਹ ਕਹਿ ਰਿਹਾ ਸੀ ਅਤੇ ਉਹ ਆਪਣੀ ਭੈਣ ਨੂੰ ਬਹੁਤ ਪਿਆਰ ਕਰਦਾ ਸੀ, ਜਦੋਂ ਕਿ ਅਸਲ ਕਹਾਣੀ ਕੁਝ ਹੋਰ ਹੀ ਸੀ। ਇਹ ਦੋਵੇਂ ਭੈਣ ਅਤੇ ਭਰਾ ਅਜੀਬ ਸਨ। ਪਤਾ ਨਹੀਂ ਸੱਚ ਕੌਣ ਬੋਲ ਰਿਹਾ ਸੀ ਤੇ ਝੂਠ ਕੌਣ। ਮੇਰੇ ਲਈ ਇਹ ਫੈਸਲਾ ਲੈਣਾ ਬਹੁਤ ਔਖਾ ਸੀ। ਮੇਰੇ ਪਤੀ ਨੇ ਮੈਨੂੰ ਉਸ ਲੜਕੇ ਦੀ ਤਸਵੀਰ ਵੀ ਦਿਖਾਈ ਸੀ ਜਿਸ ਨਾਲ ਉਹ ਨਣਦ ਦਾ ਰਿਸ਼ਤਾ ਤੈਅ ਕਰਨ ਜਾ ਰਿਹਾ ਸੀ ਅਤੇ ਉਹ ਮੁੰਡਾ ਮੇਰੀ ਨਣਦ ਦੇ ਬਰਾਬਰ ਦੀ ਉਮਰ ਦਾ ਸੀ ਅਤੇ ਸੁੰਦਰ ਸੀ। ਜਦੋਂ ਮੈਂ ਇਹ ਗੱਲ ਆਪਣੀ ਨਣਦ ਨੂੰ ਦੱਸੀ ਤਾਂ ਉਸ ਨੇ ਕਿਹਾ, ਭਾਈ ਝੂਠ ਬੋਲ ਰਿਹਾ ਹੈ। ਉਸ ਨੇ ਮੇਰਾ ਵਿਆਹ ਇੱਕ ਬੁੱਢੇ ਆਦਮੀ ਨਾਲ ਤੈਅ ਕੀਤਾ ਹੈ ਤਾਂ ਜੋ ਉਹ ਮੇਰੇ ਬਦਲੇ ਵਿੱਚ ਉਸ ਤੋਂ ਪੈਸੇ ਲੈ ਸਕੇ। ਉਹ ਮੈਨੂੰ ਵੇਚਣਾ ਚਾਹੁੰਦਾ ਹੈ। ਮੈਂ ਕੀ ਕਰਾਂ? ਮੈਂ ਉਸ ਦੀ ਮਦਦ ਕਿਵੇਂ ਕਰ ਸਕਦੀ ਹਾਂ? ਮੈਨੂੰ ਕੁਝ ਸਮਝ ਨਹੀਂ ਆ ਰਿਹਾ ਸੀ ਕਿ ਕੀ ਕਰਾਂ। ਮੈਂ ਕਿਹਾ, ਜੇ ਮੈਂ ਤੈਨੂੰ ਇੱਥੋਂ ਭਜਾ ਦਿੱਤਾ ਤਾਂ ਤੂੰ ਕਿੱਥੇ ਜਾਵੇਂਗੀ? ਉਸ ਨੇ ਕਿਹਾ, ਉਹ ਆਪਣੀ ਸਹੇਲੀ ਦੇ ਘਰ ਜਾਵੇਗੀ। ਉਹ ਇੱਕ ਵਕੀਲ ਹੈ, ਉਹ ਮੈਨੂੰ ਬਚਾਵੇਗੀ। ਮੇਰੇ ਕੋਲ ਫੋਨ ਵੀ ਨਹੀਂ ਹੈ, ਨਹੀਂ ਤਾਂ ਮੈਂ ਹੁਣ ਤੱਕ ਉਸ ਨੂੰ ਮਦਦ ਲਈ ਬੁਲਾ ਲਿਆ ਹੁੰਦਾ। ਮੈਂ ਉਸ ਨੂੰ ਆਪਣਾ ਫੋਨ ਦਿੱਤਾ। ਉਸ ਨੇ ਆਪਣੇ ਦੋਸਤ ਨਾਲ ਗੱਲ ਕੀਤੀ ਅਤੇ ਸਾਡੇ ਵਿਚਕਾਰ ਇਹ ਫੈਸਲਾ ਹੋਇਆ ਕਿ ਮੈਂ ਆਪਣੇ ਪਤੀ ਨੂੰ ਦੁੱਧ ਵਿੱਚ ਮਿਲਾ ਕੇ ਨੀਂਦ ਦੀਆਂ ਗੋਲੀਆਂ ਦੇਵਾਂਗੀ। ਜਦੋਂ ਉਹ ਬੇਹੋਸ਼ ਹੋ ਜਾਂਦਾ ਹੈ, ਕਿਸੇ ਬਹਾਨੇ ਨਾਲ ਮੈਂ ਉਸ ਨੂੰ ਆਪਣੀ ਕਾਰ ਵਿੱਚ ਛੁਪਾ ਕੇ ਰਾਤ ਨੂੰ ਉਸ ਦੇ ਦੋਸਤ ਦੇ ਘਰ ਛੱਡ ਆਵਾਂਗੀ, ਕਿਉਂਕਿ ਡਰਾਈਵਰ ਨੂੰ ਵੀ ਬਹੁਤ ਧਮਕੀਆਂ ਦਿੱਤੀਆਂ ਗਈਆਂ ਸਨ। ਉਹ ਆਪਣੇ ਪਤੀ ਦੀ ਤਰਫੋਂ ਇਕੱਲੀ ਕਿਤੇ ਬਾਹਰ ਨਹੀਂ ਜਾ ਸਕਦੀ। ਮੈਂ ਇਸ ਯੋਜਨਾ ਲਈ ਸਹਿਮਤ ਹੋ ਗਈ। ਰਾਤ ਨੂੰ ਦਸ ਵਜੇ ਮੈਂ ਆਪਣੇ ਪਤੀ ਨੂੰ ਦੁੱਧ ਦੇ ਗਿਲਾਸ ਵਿੱਚ ਨੀਂਦ ਦੀਆਂ ਗੋਲੀਆਂ ਪਾ ਦਿੱਤੀਆਂ। ਅੱਧੇ ਘੰਟੇ ਬਾਅਦ ਮੈਂ ਦੇਖਿਆ ਕਿ ਉਹ ਸੁੱਤਾ ਪਿਆ ਸੀ। ਮੌਕਾ ਚੰਗਾ ਸੀ। ਰਾਤ ਨੂੰ ਦਸ ਵਜੇ ਮੈਂ ਆਪਣੇ ਪਤੀ ਨੂੰ ਦੁੱਧ ਦੇ ਗਿਲਾਸ ਵਿੱਚ ਨੀਂਦ ਦੀਆਂ ਗੋਲੀਆਂ ਪਾ ਦਿੱਤੀਆਂ। ਅੱਧੇ ਘੰਟੇ ਬਾਅਦ ਮੈਂ ਦੇਖਿਆ ਕਿ ਉਹ ਸੁੱਤਾ ਪਿਆ ਸੀ। ਮੌਕਾ ਚੰਗਾ ਸੀ। ਮੈਂ ਨਣਦ ਨੂੰ ਸੀਟ 'ਤੇ ਲੁਕਣ ਲਈ ਕਿਹਾ ਅਤੇ ਚੌਕੀਦਾਰ ਨੂੰ ਕਿਹਾ ਕਿ ਮੇਰੀ ਮਾਂ ਦੀ ਸਿਹਤ ਠੀਕ ਨਹੀਂ ਹੈ, ਦਰਵਾਜ਼ਾ ਖੋਲ੍ਹੋ। ਗਾਰਡ ਨੇ ਜਲਦੀ ਦਰਵਾਜ਼ਾ ਖੋਲ੍ਹਿਆ। ਕਾਰ ਸੜਕ 'ਤੇ ਲੈ ਗਈ। ਕੁਝ ਦੇਰ ਵਿੱਚ ਹੀ ਅਸੀਂ ਇੱਕ ਘਰ ਦੇ ਸਾਹਮਣੇ ਪਹੁੰਚ ਗਏ ਸੀ। ਮੇਰੀ ਨਣਦ ਕਹਿਣ ਲੱਗੀ, ਭਾਬੀ ਤੂੰ ਘਰ ਚੱਲ, ਨਹੀਂ ਤਾਂ ਫਸ ਜਾਵੇਂਗੀ। ਪਰ ਮੈਂ ਉਸ ਨੂੰ ਫਿਲਹਾਲ ਅੰਦਰ ਛੱਡਣਾ ਚਾਹੁੰਦੀ ਸੀ ਅਤੇ ਉਸ ਦੇ ਦੋਸਤ ਨੂੰ ਮਿਲਣਾ ਚਾਹੁੰਦੀ ਸੀ ਅਤੇ ਉਸ ਨੂੰ ਕਹਿਣਾ ਚਾਹੁੰਦੀ ਸੀ ਕਿ ਉਹ ਮੇਰੀ ਨਣਦ ਦਾ ਧਿਆਨ ਰੱਖੇ। ਮੇਰਾ ਇਰਾਦਾ ਸੀ ਕਿ ਇੱਥੋਂ ਮੈਂ ਸਿੱਧੀ ਆਪਣੇ ਘਰ ਜਾਵਾਂਗੀ ਅਤੇ ਆਪਣੇ ਮਾਪਿਆਂ ਨੂੰ ਆਪਣੇ ਪਤੀ ਬਾਰੇ ਸਾਰੀ ਸੱਚਾਈ ਦੱਸਾਂਗੀ। ਜਿਹੜਾ ਬੰਦਾ ਆਪਣੀ ਭੈਣ ਦਾ ਨਹੀਂ ਬਣ ਸਕਦਾ, ਉਹ ਮੇਰਾ ਕਿਵੇਂ ਬਣ ਸਕਦਾ ਹੈ? ਮੈਂ ਅਜੇ ਦਰਵਾਜ਼ੇ ਤੋਂ ਬਾਹਰ ਆਈ ਹੀ ਸੀ ਕਿ ਗੇਟ ਖੁੱਲ੍ਹਿਆ ਅਤੇ ਬਾਹਰੋਂ ਇੱਕ ਮੁੰਡਾ ਅੰਦਰ ਆਇਆ। ਮੈਂ ਉਸ ਲੜਕੇ ਨੂੰ ਦੇਖ ਕੇ ਪੂਰੀ ਤਰ੍ਹਾਂ ਹੈਰਾਨ ਰਹਿ ਗਈ। ਇਹ ਉਹੀ ਮੁੰਡਾ ਸੀ ਜਿਸ ਨੂੰ ਮੈਂ ਆਪਣੇ ਵਿਆਹ ਵਾਲੇ ਦਿਨ ਆਪਣੀ ਨਣਦ ਨਾਲ ਕਾਰ ਵਿੱਚ ਦੇਖਿਆ ਸੀ। ਮੈਂ ਸੋਚ ਰਹੀ ਸੀ, ਉਹ ਜ਼ਰੂਰ ਕੋਈ ਕੁੜੀ ਹੋਵੇਗੀ ਅਤੇ ਇਹ ਉਸ ਦੀ ਦੋਸਤ ਹੋਵੇਗੀ, ਪਰ ਹੁਣ ਮੈਂ ਉਸ ਲੜਕੇ ਨੂੰ ਦੇਖ ਕੇ ਹੈਰਾਨ ਰਹਿ ਗਈ। ਉਹ ਇੱਥੇ ਕੀ ਕਰ ਰਿਹਾ ਹੈ? ਮੇਰੀ ਨਣਦ ਦੂਜੇ ਪਾਸਿਓਂ ਬਾਹਰ ਆਈ ਅਤੇ ਮੈਨੂੰ ਕਹਿਣ ਲੱਗੀ, ਭਾਬੀ, ਇਹ ਮੇਰੇ ਦੋਸਤ ਦਾ ਭਰਾ ਹੈ, ਮੈਂ ਅੰਦਰ ਜਾਣਾ ਹਾਂ, ਤੁਸੀਂ ਘਰ ਜਾਓ। ਮੈਂ ਮਹਿਸੂਸ ਕਰ ਸਕਦੀ ਹਾਂ ਕਿ ਕੁਝ ਗਲਤ ਸੀ। ਮੈਂ ਤੁਰੰਤ ਫੈਸਲਾ ਕੀਤਾ, ਆਪਣੀ ਨਣਦ ਨੂੰ ਕਾਰ ਵਿੱਚ ਬੈਠਣ ਲਈ ਕਿਹਾ, ਅਸੀਂ ਘਰ ਵਾਪਸ ਜਾ ਰਹੇ ਹਾਂ। ਪਰ ਮੇਰੀ ਹੈਰਾਨੀ ਦੀ ਕੋਈ ਹੱਦ ਨਾ ਰਹੀ ਜਦੋਂ ਉਹ ਦੌੜ ਕੇ ਉਸ ਲੜਕੇ ਦੇ ਕੋਲ ਜਾ ਕੇ ਖੜ੍ਹੀ ਹੋਈ ਅਤੇ ਕਹਿਣ ਲੱਗੀ, ਮਾਫ਼ ਕਰਨਾ ਭਾਬੀ, ਪਰ ਮੈਂ ਹੁਣ ਵਾਪਸ ਨਹੀਂ ਜਾ ਸਕਦੀ। ਮੈਨੂੰ ਇਹ ਕੁੜੀ ਪਸੰਦ ਹੈ, ਇਸੇ ਲਈ ਮੈਂ ਤੈਨੂੰ ਝੂਠ ਬੋਲ ਕੇ ਇੱਥੇ ਲੈ ਆਇਆ। ਤੇ ਮੁੰਡਾ ਹੱਸਣ ਲੱਗ ਪਿਆ ਅਤੇ ਉਸ ਨੂੰ ਮੋੜ ਕੇ ਕਿਹਾ, ਪਰ ਮੈਂ ਤਾਂ ਤੇਰੀ ਭਰਜਾਈ ਨੂੰ ਵੀ ਪਸੰਦ ਕਰ ਲਿਆ ਹੈ। ਮੈਂ ਘਬਰਾ ਗਈ ਸੀ ਕਿ ਉਹ ਕੀ ਕਹਿ ਰਿਹਾ ਸੀ। ਨਣਦ ਵੀ ਹੈਰਾਨ ਰਹਿ ਗਈ। ਮੁੰਡੇ ਨੇ ਕਿਹਾ, ਮੈਂ ਤੁਹਾਡੇ ਨਾਲ ਧੋਖਾ ਕਰ ਰਿਹਾ ਸੀ। ਹੁਣ ਦੇਖ, ਤੇਰੀ ਭਰਜਾਈ ਵੀ ਮੇਰੇ ਨਾਲ ਫਸ ਗਈ ਹੈ। ਮੈਂ ਮੁੜੀ ਅਤੇ ਦੌੜਨ ਲੱਗੀ, ਪਰ ਉਹ ਮੇਰੇ ਅੱਗੇ ਆ ਗਿਆ। ਉਹ ਮੇਰਾ ਹੱਥ ਫੜ ਕੇ ਅੰਦਰ ਖਿੱਚਣ ਲੱਗਾ। ਜਦੋਂ ਮੇਰੀ ਨਣਦ ਨੇ ਉਸ ਨੂੰ ਰੋਕਿਆ ਤਾਂ ਉਸ ਨੇ ਦੋ ਹੋਰ ਲੜਕਿਆਂ ਨੂੰ ਬੁਲਾਇਆ। ਉਹਨਾਂ ਲੋਕਾਂ ਦੇ ਇਰਾਦੇ ਖ਼ਤਰਨਾਕ ਜਾਪਦੇ ਸਨ। ਮੈਂ ਇੱਥੇ ਆ ਕੇ ਬਹੁਤ ਵੱਡੀ ਗਲਤੀ ਕੀਤੀ ਸੀ। ਉਹ ਸਾਨੂੰ ਖਿੱਚ ਰਿਹਾ ਸੀ। ਉਸੇ ਵੇਲੇ ਪੁਲਿਸ ਦਾ ਹਾਰਨ ਵੱਜਣ ਲੱਗਾ। ਪਤੀ ਨੂੰ ਆਉਂਦਿਆਂ ਦੇਖ ਕੇ ਮੈਂ ਵਾਹਿਗੁਰੂ ਅੱਗੇ ਅਰਦਾਸ ਕੀਤੀ। ਪੁਲਿਸ ਉਹਨਾਂ ਲੋਕਾਂ ਨੂੰ ਫੜ ਕੇ ਲੈ ਗਈ। ਮੈਂ ਹੈਰਾਨ ਰਹਿ ਗਈ। ਮੈਂ ਆਪਣੇ ਪਤੀ ਨੂੰ ਨੀਂਦ ਦੀਆਂ ਗੋਲੀਆਂ ਦਿੱਤੀਆਂ ਸਨ, ਪਰ ਫੇਰ ਮੇਰਾ ਪਤੀ ਇੱਥੇ ਕਿਵੇਂ ਪਹੁੰਚਿਆ? ਮੇਰੇ ਪਤੀ ਨੇ ਕਿਹਾ, ਮੇਰੀ ਭੈਣ ਕਈ ਮਹੀਨੇ ਪਹਿਲਾਂ ਉਸ ਮੁੰਡੇ ਦੇ ਪਿਆਰ ਦੇ ਜਾਲ ਵਿੱਚ ਫਸ ਗਈ ਸੀ। ਜਦੋਂ ਮੈਨੂੰ ਇਸ ਬਾਰੇ ਪਤਾ ਲੱਗਾ ਤਾਂ ਮੈਨੂੰ ਉਸ ਲੜਕੇ ਦਾ ਪੂਰਾ ਵੇਰਵਾ ਮਿਲਿਆ। ਪਤਾ ਲੱਗਾ ਕਿ ਲੜਕਾ ਧੋਖੇਬਾਜ਼ ਸੀ। ਉਸ ਨੂੰ ਕੁਝ ਦੱਸਿਆ, ਪਰ ਉਸ ਨੇ ਵਿਸ਼ਵਾਸ ਨਹੀਂ ਕੀਤਾ। ਉਲਟਾ ਉਸ ਨੂੰ ਮੇਰੇ 'ਤੇ ਸ਼ੱਕ ਹੋ ਗਿਆ ਅਤੇ ਉਸ ਨੇ ਘਰੋਂ ਭੱਜਣ ਦੀ ਯੋਜਨਾ ਬਣਾਈ। ਜਦੋਂ ਤੱਕ ਵਿਆਹ ਦਾ ਦਿਨ ਆ ਗਿਆ, ਮੈਂ ਉਸ 'ਤੇ ਨਜ਼ਰ ਰੱਖਣੀ ਸ਼ੁਰੂ ਕਰ ਦਿੱਤੀ ਅਤੇ ਉਸ ਨੂੰ ਸਖਤ ਸਜ਼ਾ ਵੀ ਦਿੰਦਾ ਰਿਹਾ। ਮੈਂ ਉਸ ਨੂੰ ਉਸ ਦੇ ਕਮਰੇ ਵਿੱਚ ਬੰਦ ਕਰਨਾ ਸ਼ੁਰੂ ਕਰ ਦਿੱਤਾ, ਕਿਉਂਕਿ ਉਸ ਨੇ ਕਈ ਵਾਰ ਭੱਜਣ ਦੀ ਕੋਸ਼ਿਸ਼ ਕੀਤੀ ਸੀ ਅਤੇ ਮੈਂ ਨਹੀਂ ਚਾਹੁੰਦਾ ਸੀ ਕਿ ਉਹ ਕਿਸੇ ਅਵਾਰਾ ਮੁੰਡੇ ਦੇ ਹੱਥੋਂ ਉਸ ਦੀ ਇੱਜ਼ਤ ਬਰਬਾਦ ਕਰੇ। ਸਭ ਕੁਝ ਜੋ ਉਸ ਨੇ ਤੁਹਾਨੂੰ ਦੱਸਿਆ ਉਹ ਝੂਠ ਸੀ। ਕੱਲ੍ਹ ਜਦੋਂ ਤੁਸੀਂ ਲੋਕ ਯੋਜਨਾ ਬਣਾ ਰਹੇ ਸੀ, ਮੈਂ ਸੁਣਿਆ ਤੇ ਫੈਸਲਾ ਕੀਤਾ ਕਿ ਤੁਸੀਂ ਜੋ ਵੀ ਚਾਹੁੰਦੇ ਹੋ ਤੁਹਾਨੂੰ ਕਰਨ ਦਿਓ, ਤਾਂ ਜੋ ਜਦੋਂ ਤੁਹਾਨੂੰ ਸਭ ਕੁਝ ਪਤਾ ਲੱਗ ਜਾਵੇ। ਜਦ ਤੱਕ ਬੰਦਾ ਠੋਕਰ ਨਾ ਖਾਵੇ, ਉਹ ਨਹੀਂ ਰੁਕਦਾ। ਇਸ ਲਈ ਮੈਂ ਤੁਹਾਨੂੰ ਸਾਰਿਆਂ ਨੂੰ ਜਾਣ ਦਿੱਤਾ ਅਤੇ ਉਹਨਾਂ ਗੋਲੀਆਂ ਅਤੇ ਦੁੱਧ ਨੂੰ ਉਹਨਾਂ ਗੋਲੀਆਂ ਅਤੇ ਦੁੱਧ ਨੂੰ ਡੋਲ੍ਹ ਦਿੱਤਾ। ਮੈਨੂੰ ਯਕੀਨ ਸੀ ਕਿ ਇੱਥੇ ਅਜਿਹਾ ਹੀ ਕੁਝ ਹੋਵੇਗਾ ਅਤੇ ਇਹ ਹੋ ਗਿਆ ਹੈ। ਇਸ ਲਈ ਮੈਂ ਪੁਲਿਸ ਨਾਲ ਵਾਪਸ ਆ ਗਿਆ। ਸਭ ਕੁਝ ਸੁਣ ਕੇ ਮੈਨੂੰ ਵੀ ਸ਼ਰਮ ਮਹਿਸੂਸ ਹੋਈ ਅਤੇ ਮੇਰੀ ਨਣਦ ਵੀ ਉੱਥੇ ਹੱਥ ਜੋੜ ਕੇ ਕਹਿਣ ਲੱਗੀ, ਬਾਈ ਮੈਨੂੰ ਮਾਫ਼ ਕਰ ਦਿਓ, ਮੈਂ ਅਸਲ ਵਿੱਚ ਉਸ ਮੁੰਡੇ ਦੀਆਂ ਗੱਲਾਂ ਵਿੱਚ ਆ ਕੇ ਆਪਣਾ ਨੁਕਸਾਨ ਕਰਨ ਜਾ ਰਹੀ ਸੀ। ਮੈਨੂੰ ਉਸ ਨਾਲ ਧੋਖਾ ਨਹੀਂ ਕਰਨਾ ਚਾਹੀਦਾ ਸੀ। ਸਾਡੇ ਆਪਣੇ ਲੋਕਾਂ ਤੋਂ ਬਿਨਾਂ ਕੋਈ ਨਹੀਂ ਹੈ। ਉਸ ਨੇ ਮੇਰੇ ਤੋਂ ਮਾਫ਼ੀ ਵੀ ਮੰਗੀ ਅਤੇ ਅਸੀਂ ਉਸ ਨੂੰ ਮਾਫ਼ ਕਰ ਦਿੱਤਾ। ਉਸ ਨੂੰ ਅਹਿਸਾਸ ਹੋ ਗਿਆ ਸੀ ਕਿ ਇਹ ਗਲਤ ਸੀ। ਕੁਝ ਦਿਨਾਂ ਬਾਅਦ ਅਸੀਂ ਉਸ ਦਾ ਵਿਆਹ ਕਰ ਦਿੱਤਾ। ਅੱਜ ਵੀ ਉਹ ਆਪਣੇ ਘਰ ਵਿੱਚ ਖੁਸ਼ ਹੈ ਅਤੇ ਮੈਂ ਵੀ ਆਪਣੇ ਪਤੀ ਨਾਲ ਚੰਗੀ ਜ਼ਿੰਦਗੀ ਬਤੀਤ ਕਰ ਰਹੀ ਹਾਂ। ਇਹ ਸੱਚ ਹੈ ਕਿ ਜਦੋਂ ਤੱਕ ਤੁਸੀਂ ਠੋਕਰ ਨਾ ਖਾਓ, ਤੁਸੀਂ ਕੁਝ ਨਹੀਂ ਸਿੱਖਦੇ। ਜੇਕਰ ਤੁਹਾਨੂੰ ਅੱਜ ਦੀ ਕਹਾਣੀ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਕਰੋ, ਇਸ ਨੂੰ ਆਪਣੇ ਦੋਸਤਾਂ ਨਾਲ ਵੀ ਸਾਂਝਾ ਕਰੋ ਅਤੇ ਹਾਂ, ਜੇਕਰ ਤੁਸੀਂ ਅਜੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਜ਼ਰੂਰ ਸਬਸਕ੍ਰਾਈਬ ਕਰੋ। ਸਾਡੇ ਆਉਣ ਵਾਲੇ ਕੱਲ੍ਹ ਦੀ ਇੱਕ ਨਵੀਂ ਦਿਲਚਸਪ ਕਹਾਣੀ ਦੇ ਨਾਲ ਸਾਡੇ ਉੱਤੇ ਤੁਹਾਡਾ ਪਿਆਰ ਬਣਾਈ ਰੱਖੋ। ਸਭ ਨੂੰ ਮੇਰੀਆਂ ਪਿਆਰ ਭਰੀਆਂ ਸ਼ੁਭ ਕਾਮਨਾਵਾਂ ਦੋਸਤੋ।